ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਬਾਦਸ਼ਾਹਪੁਰ ਸਿਟੀ ਪੁਲਿਸ ਅਤੇ ਸਮਾਣਾ ਸੀਆਈਏ ਪੁਲਿਸ ਦੇ ਵੱਲੋਂ ਵੱਖ-ਵੱਖ ਥਾਂ ਤੇ ਨਾਕੇਬੰਦੀ ਕਰਦਿਆਂ ਹੋਇਆਂ ਪੰਦਰਾਂ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਸੀਆਈਏ ਮੁਖੀ ਜਸਪਾਲ ਸਿੰਘ ਅਤੇ ਬਾਦਸ਼ਾਹਪੁਰ ਦੇ ਚੌਂਕੀ ਇੰਚਾਰਜ ਪ੍ਰੇਮ ਸਿੰਘ ਨੇ ਦੱਸਿਆ ਕਿ ਗੁਰਮੇਲ ਸਿੰਘ ਪਿੰਡ ਕਾਦਰਾਬਾਦ ਅਤੇ ਤਰਸੇਮ ਸਿੰਘ ਪਿੰਡ ਮੁਰਾਦਾਬਾਦ ਤੋਂ ਪੰਦਰਾਂ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਕਿ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਦੋਸ਼ੀਆਂ ਦਾ ਰਿਮਾਂਡ ਲਿਆ ਜਾਏਗਾ।
ਕੱਲ੍ਹ ਅਸੀਂ ਗਸ਼ਤ ਦੇ ਦੌਰਾਨ ਬਾਦਸ਼ਾਹਪੁਰ ਅੱਡੇ ਮੌਜੂਦ ਸੀਗੇ। ਸਾਨੂੰ ਪਤਾ ਲੱਗਿਆ ਵੀ ਆਪਣਾ ਗੁਰਮੇਲ ਸਿੰਘ ਉਰਫ ਮੇਲਾ, ਪੁੱਤਰ ਕਰਤਾਰ ਸਿੰਘ, ਵਾਸੀ ਪਿੰਡ ਕਾਦਰਾਬਾਦ, ਉਹ ਨਸ਼ੀਲੀ ਪਦਾਰਥ ਲੈ ਕੇ ਸਾਨੂੰ ਸਿਉਨਾ ਸੂਆ ਪੁਲੀ ਤੋਂ ਜਿਹੜੀ ਧੂੜੀਆਂ ਨੂੰ ਜਾਂਦੀ ਹੈ, ਉੱਥੇ ਅਸੀਂ ਮੌਜੂਦ ਸੀ, ਅੱਗੋਂ ਆ ਰਿਹਾ ਸੀ। ਇਹਨੂੰ ਦੇਖ ਕੇ ਸਾਨੂੰ ਇੱਕਦਮ ਨਸ਼ੀਲੇ ਪਦਾਰਥ ਸੁੱਟ ਤੇ ਤੇ ਇਹਨੂੰ ਅਸੀਂ ਚੱਕ ਕੇ ਚੈੱਕ ਕੀਤਾ ਤੇ ਉਹਦੇ ਵਿੱਚੋਂ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ, ਠੀਕ ਹੈ, ਜਿਸ ਨੂੰ ਅਸੀਂ ਫੜ ਕੇ ਲੈਂਦੇ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਤੇ ਮਾਨਯੋਗ ਅਦਾਲਤ ਤੋਂ ਮੰਗ ਕੀਤੀ ਦੋ ਦਿਨ ਰਿਮਾਂਡ ਦੀ ਵੀ ਕਿੱਥੋਂ ਇਹਦੀ ਲੜੀ ਜੁੜੀ ਹੋਈ ਹੈ, ਕਿੱਥੋਂ ਲੈ ਕੇ ਆਇਆ, ਕਿੱਥੋਂ ਨਹੀਂ। ਪਿੰਡ ਇਹਦਾ ਵੈਸੇ ਕਾਦਰਾਬਾਦ ਦਾ, ਪਰ ਰਿਸ਼ਤੇਦਾਰੀਆਂ ਹੋਣ ਕਾਰਨ ਕਲਵਾਣੂ ਨਾਲ ਅਟੈਚ ਹੈ, ਇਹ ਇੱਧਰ ਆਉਂਦਾ ਜਾਂਦਾ ਰਹਿੰਦਾ, ਤਾਂ ਕਰਕੇ ਇੱਧਰ ਕਿਸੇ ਪਾਸਿਓਂ ਲੈ ਕੇ ਆਇਆ ਸੀ, ਜਿਹਨੂੰ ਅਸੀਂ ਕੱਲ੍ਹ ਰੰਗੇ ਹੱਥੀਂ ਫੜਿਆ।
ਜਿਹੜੀ ਪੰਜਾਬ ਪੁਲਿਸ ਨੇ ਮੁਹਿੰਮ ਵਿੱਢੀ ਹੈ ਨਸ਼ਾ ਵਿਰੋਧੀ, ਕੀ ਕੀ ਬ- ਕਿਹੜਾ ਬੰਦਾ ਫੜਿਆ ਸੀ, ਗੋਲੀ ਕਿੰਨੇ ਫੜੀ ਹੈ, ਕਿੱਥੋਂ ਬਰਾਮਦ ਹੋਈ?
ਜੀ ਜੀ ਕੱਲ੍ਹ ਜੀ ਮਾਨਯੋਗ ਅਫਸਰਾਂ ਦੇ ਹਦਾਇਤਾਂ 'ਤੇ ਨਸ਼ੇ ਵਿਰੋਧੀ ਮੁਹਿੰਮ ਦੇ ਵਿੱਚ ਬੱਸ ਸਟੈਂਡ ਤੋਂ ਮਾਜਰੀ ਵੱਲ ਜਾ ਰਹੇ ਸੀ। ਮਾ- ਬ- ਬੱਸ ਸਟੈਂਡ ਦੀ ਬੈਕ ਸਾਈਡ 'ਤੇ ਇੱਕ ਬੰਦਾ ਪੁਲਿਸ ਪਾਰਟੀ ਨੂੰ ਦੇਖ ਕੇ ਲਿਫਾਫਾ ਸਿੱਟ ਕੇ ਭੱਜ ਗਿਆ। ਉਹ ਕਾਬੂ ਕਰਕੇ ਸਰਚ ਕੀਤੀ ਲਿਫਾਫੇ 'ਚੋਂ, ਉਹਦੇ ਵਿੱਚ ਗਿਆਰਾਂ ਸੌ ਗੋਲੀਆਂ ਜੀ, ਪੰਜ ਹਜ਼ਾਰ ਰੁਪਈਆ ਡਰੱਗ ਮਨੀ ਬਰਾਮਦ ਹੋਈ ਹੈ। ਪਰਚਾ ਦਰਜ ਕਰਕੇ ਕੱਲ੍ਹ ਸਿਟੀ ਸਮਾਣੇ ਜੀ ਅੱਜ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰ ਰਹੇ ਹਾਂ। ਅਗਲੀ ਨੈਕਸਟ।
ਕੀ ਨਾਮ ਸੀ ਬੰਦੇ ਦਾ, ਕਿੱਥੇ ਰਹਿਣ ਵਾਲਾ?
ਤਰਸੇਮ ਸਿੰਘ ਸੀਗਾ ਜੀ, ਸਨ of Gurdev Singh, ਵਾਸੀ ਪਿੰਡ ਮੁਰਾਦਪੁਰੇ ਦਾ।
ਅੱਗੇ ਵੀ ਕੋਈ ਮੁਹਿੰਮ ਜਾਰੀ ਰਹੇਗੀ ਤੁਹਾਡੀ?
ਹਾਂਜੀ ਹਾਂ, ਇਹ ਚੱਲਦਾ ਰਹਿਣਾ ਜੀ, ਜਾਰੀ ਰਹਿਣਾ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।